ਕਿੰਤੀ ਸਮਾ ਕੱਢ ਕੇ ਆਇਓ ਵੈਲਕਮ ਮੈਂ ਤੁਹਾਡੇ ਸਾਈ ਅੱਜ ਪੰਜਾਬ ਦੇ ਸਭ ਪੰਜਾਬੀਆਂ ਨੂੰ ਜਿਨ੍ਹਾਂ ਨੇ ਬੀਤੇ ਕੱਲ 14 ਤਰੀਕ ਨੂੰ ਪੰਜਾਬ ਦੇ ਵਿੱਚ ਬੜਾ ਸ਼ਾਂਤੀਪੂਰਨ ਅਮਨ ਚਾਹੰਦੇ ਨਾਲ ਬਲਾਕ ਸੰਪਤੀ ਤੇ ਜ਼ਿਲ੍ਹਾ ਪੁਲਿਸਰ ਦੇ ਵਿੱਚ ਵੋਟਾਂ ਪਾ ਕੇ ਜਿਹੜੇ ਲੋਕ ਪਿਛਲੇ ਕਈ ਦਿਨਾਂ ਤੋਂ ਝੂਠਾ ਪ੍ਰਚਾਰ ਕਰਦੇ ਸੀਗੇ ਜਿਨ੍ਹਾਂ ਨੇ ਪੰਜਾਬੀਆਂ ਨੂੰ ਘਬਰਾਹਤ ਕਰਨ ਦੀ ਕੋਸ਼ਿਸ਼ ਕੀਤੀ ਕਿ ਬੜੀ ਤੱਕਾ ਹੋ ਰਿਹਾ ਜੀ ਬੜੀ ਡੈਮੋਕ੍ਰੇਸੀ ਦਾ ਕਾਹਨ ਹੋ ਰਿਹਾ ਜੀ ਉਹ ਬਲਟਪੇਪਰ ਲੁੱਟ ਲਿਆ ਜੀ ਫਲਾਣਾ ਹੋ ਗਿਆ ਜੀ ਔਰ ਬੀਤੇ ਕੱਲ ਜਿਸ ਢੰਗ ਦੇ ਨਾਲ ਪੰਜਾਬੀਆਂ ਨੇ ਵੋਟ ਕੀਤਾ ਔਰ ਅਮਨ ਚੈਨ ਦੇ ਨਾਲ ਕੀਤਾ ਕੋਈ ਥੋੜਾ ਬੋਤਾ ਛੋਟਾ ਮੋਟਾ 12000 ਤੋਂ ਉੱਪਰ ਪਿੰਡ ਹੈ ਪੰਜਾਬ ਦਾ ਕੋਈ 2 4 5 6 ਥਾਵਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸ਼ਾਂਤੀ ਦੇ ਨਾਲ ਲੋਕਾਂ ਨੇ ਚੋਣ ਪਰ ਕਿਰਿਆ ਦੇ ਵਿੱਚ ਹਿੱਸਾ ਲਿਆ ਔਰ ਮੈਂ ਸਭ ਪੰਜਾਬੀਆਂ ਦਾ ਬਹੁਤ ਧੰਨਵਾਦੀ ਆ ਮਾਦੀ ਪਾਰਟੀ ਵੱਲੋਂ ਕਿ ਉਹਨਾਂ ਨੇ ਵਦੋਦੀਆਂ ਤੇ ਇੰਨੀ ਪ੍ਰਕਾਟ ਪੈਦਾ ਕਰਦੇ باوجود ਆਪਸੀ ਸਾਂਝ ਨਹੀਂ ਟੁੱਟਦੀ ਆਪਸੀ ਭਾਈਚਾਰਾ ਨਹੀਂ ਟੁੱਟਦਾ ਪਿੰਡਾਂ ਦੇ ਵਿੱਚ ਇਕੱਠਿਆਂ ਬੈ ਕੇ ਵੋਟਾਂ ਪਾਈਆਂ ਔਰ ਬਹੁਤ ਸਾਰੇ ਥਾਵਾਂ ਤੇ ਤੇ ਕਈ ਥਾਵਾਂ ਤੇ ਮਿਲਕੋਟ ਵੋਟਾਂ ਦੇ ਜਿੱਥੇ ਲੋਕ ਬਾਅਦ ਇਕੱਠੇ ਬੈਠੇ ਇਕੱਠੇ ਚਾਹਾਂ ਪੀਦੇ ਸੀਗੇ ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀਗਾ ਕਿ जिला परिषद ਤੇ ਬਲਾਕ ਸੰਪਤੀ ਦੀਆਂ ਚੋਣਾਂ ਨਵਪੱਖ ਹੋਣਗੀਆਂ ਅਮਨ ਆਮਾਨ ਨਾਲ ਹੋਣ ਗਿਆ ਆਪਣਾ ਵਾਦਾ ਜਿਹੜਾ ਬੀਤੇ ਕੱਲ ਪੂਰਾ ਕੀਤਾ ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਜਿਹੜੀਆਂ ਪਾਈਆਂ ਹੁਣ 17 ਤਰੀਕ ਨੂੰ ਉਹਦਾ ਰਿਜ਼ਲਟ ਆਊਗਾ ਸੋ ਇੱਕ ਤੇ ਮੈਂ ਇਹ ਤੁਹਾਡੇ ਥੂ ਪੂਰਾ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਸੀਗਾ ਕਿ ਉਹਨਾਂ ਨੇ ਆਪਸੀ ਭਾਈਚਾਰਕ ਸਾਂਝ ਨਹੀਂ ਤੋੜੀ ਆਮ ਆਦਮੀ ਦੇ ਨਾਲ ਵੋਟਾਂ ਜਿਹੜੀਆਂ ਹੋਈਆਂ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਬੀਤੇ ਕੱਲ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਵੇਗਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਰ ਸਗਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਵਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਰੇ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਬਾਰੇ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਪਹਿਲੀ ਗੱਲ ਤੇ ਸੁਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰਨ ਕਿ ਜਿੱਦੋਂ ਕੈਪਟਨ ਅਮਰਿੰਦਰ ਸਿੰਘ ਨੂੰ 21 ਦੇ ਵਿੱਚ ਗੱਦੀ ਤੋਂ ਲਾਇਆ ਗਿਆ ਸੀਗਾ ਮੁੱਖ ਮੰਤਰੀ ਦੀ ਗੱਦੀ ਤੋਂ ਲਾਇਆ ਗਿਆ ਸੀਗਾ ਕਿ ਕੈਪਟਨ ਮਨਿੰਦਰ ਸਿੰਘ ਉਹਦੋਂ ਠੀਕ ਹੀ ਜਾਜ ਠੀਕ ਸੀਗਾ ਕਿਦੋਂ ਗਲਤ ਸੀਗਾ ਉਸ ਸਮੇਂ ਸੁਖੀ ਰੰਧਾਵਾ ਲੀਡ ਕਰਦੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ ਕੀ ਕਹਦੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਫ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ ਜਿਹੜੀ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕੀਤੀ ਸੀ ਜਿਹੜੀ ਘਰ ਦਾ ਨੌਕਰੀ ਦੀ ਗੱਲ ਕੀਤੀ ਸੀ ਕਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਵੀ ਕੀਤਾ ਇਹ ਸੁਖੀ ਹੁੰਦਾਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਝੋਬਾਨ ਕੀਤੀ ਸੀਗੀ ਕੈਪਟਨ ਵਿੰਦਰ ਸਿੰਘ ਨੇ ਉਹ ਝੋਬਾਨ ਪੂਰੀ ਵੀ ਨਹੀਂ ਕੀਤੀ ਇਸ ਸੁਖੀ ਰੰਧਾਵਾ ਕਹਿੰਦਾ ਸੀਗਾ ਇਹੀ ਸੁਖੀ ਰੰਧਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇਨੇਕ ਦੋਸ਼ ਲਾਉਂਦੇ ਸੀ ਉਹ ਸਭ ਤੋਂ ਅੱਗੇ ਹੀ ਇਹ ਦੋਸ਼ ਲਾਉਣ ਵਾਲੇ ਮਾਝਾ ਬਗੜੇੜ ਜਿਹੜੀ ਸੀਗੀ ਉਹ ਸੁਖੀ ਉਹਦੀ ਗਵਾਹੀ ਕਰ ਰਹੀ ਕਿਉਂਕਿ ਕਿ ਚੀਬ ਦੀ ਸਥਿਤੀ ਦੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਰੰਧਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਦੀ ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਉਹ ਇਖਤਿਆਰ ਕੀਤਾ ਸੁਖੀਨ ਦਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਵਾਅਦਾ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜਿਆ ਕੈਪਟਨ ਬਿੰਦਦਰ ਸਿੰਘ ਦਾ ਖਾਨਦਾਨ ਜਿੱਦੋਂ ਮੁਗਲਾਂ ਦਾ ਵਾਸ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਬਿੰਦਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਦਾ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮ제 ਲੈਂਦੇ ਰਹੇ ਤਾਂ ਦੌਲਤ ਇਕੱਠੀ ਕੀਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਕਿ ਕੈਪਟਨ ਮਨਿੰਦਰ ਸਿੰਘ ਦਾ ਪਰਵਾਜ਼ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਦੇ ਨਾਮ ਹੁੰਦੀਆ ਕੈਪਟਨ ਮਨਿੰਦਰ ਸਿੰਘ ਬਿਨਾਂ ਸਦਾ ਤੋਂ ਨਹੀਂ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਉਹਦਾ ਜੀ ਬੀਜੇਪੀ ਆ ਜੀ ਬੀਜੇਪੀ ਦੇ ਨਾਲ ਉਹਨਾਂ ਦਾ ਪਰਵਾਜ਼ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅਰ ਬੀਜੇਪੀ ਦੇ ਨਾਲ ਤੁਰਫੇ ਸਭ ਪੰਜਾਬ ਜਦੋਂ ਕਾਲੀਦਾਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਤਾਂ ਕਾਲੀਦਾਲ ਛੱਡ ਕੇ ਆਪ ਆਪਣਾ ਕਾਲੀਦਾਲ ਵੀ ਬਣਾ ਲਿਆ ਸੀਗਾ ਉਹਨਾਂ ਨੇ ਫੇਰ ਕਾਂਗਰਸ ਚ ਗਏ ਫੇਰ ਕਾਂਗਰਸ ਛੱਡ ਕੇ ਕਾਲੀਦਾਲ ਚ ਆਏ ਤੇ ਮੁੜ ਕੇ ਫੇਰ ਦੇ ਦੋ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਕ ਕਾਪੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਂਦੀ ਫੇਰ ਕਾਂਗਰਸ ਤੇ ਆ ਗਏ ਸੋ ਸੁਖੀਰ ਵਾਲੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜ ਆ ਬੜਾ ਜੀ ਉਹ ਜ਼ਬਾਨ ਦਾ ਪੱਕਾ ਸੱਭ ਮੈਨੂੰ ਲੱਗਦਾ ਨਾ ਸੁਖੀਰ ਦਾਵਾ ਕੇ ਗੱਲ ਦਾ ਪੱਕਾ ਤੇ ਨਾ ਕੈਪਟਨ ਵੀ ਪੱਕਾ ਦੋਵੇਂ ਹੀ ਆਪਣੀਆਂ ਗੱਲਾਂ ਤੋਂ ਕੱਚੇ ਸੁਖੀਰ ਦਾਵਾਜ ਤੋਂ ਚਾਰ ਸਾਲ ਪਹਿਲਾਂ 21 ਚ ਕੋਈ ਕਹਿੰਦਾ ਸੀ ਅੱਜ ਕੋਈ ਕਹਿ ਰਿਹਾ ਇਸ ਕਰਕੇ ਸੁਖੀਰ ਦਾਵਾ ਦੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਹੈ ਉਹ ਧੂਰ ਕਿਤੇ ਨਾ ਕਿਤੇ ਉੱਤੇ ਬੀਜਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜਪੀ ਹਲ ਜਾਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾਰੀ ਪੱਲੀ ਕਾਂਗਰਸ ਹੈਗੀ ਆ ਉਹ ਸੁੱਖੀ ਹਜ਼ਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੋਧੀ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ ਜਿਹੜਾ ਬੰਦਾ ਨੌਕਰੀਆਂ ਦਾ ਲਾਰਾ ਲਾ ਕੇ ਨਸ਼ੇ ਦਾ ਲਾਰਾ ਲਾ ਕੇ ਮੈਂ ਆ ਕਰ ਦੂੰਗਾ ਮੈਂ ਉਹ ਕਰ ਦੂੰਗਾ ਆਪਣੀ ਕੇ ਜਵਾਨ ਤੇ ਪੱਕਾ ਦੀ ਰਿਆ ਅੱਜ ਯਾਰ ਤੁਸੀਂ ਬੰਦੇਓ ਕੀ ਹੋ ਸੁਖੇਰ ਦਾਵਾ ਜੀ ਤੁਹਾਡੀ ਜਵਾਨ ਆ ਕੀ ਆ ਇੱਕੀ ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਮੁੱਖ ਮੰਤਰੀ ਬਣਾਓ ਨੌਜੋਸਿਕ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ ਮੈਨੂੰ ਬਣਾਓ ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਬਣਾਓ ਕੈਪਟਨ ਭੱਜ ਗਿਆ ਜੀ ਕੈਪਟਨ ਮਿਲਦਾ ਵੀ ਜੀ ਕੈਪਟਨ ਨੇ ਜੋ ਵਾਅਦੇ ਕੀਤੇ ਉਹ ਇੱਕ ਦੀ ਬੂਦਾ ਕੀਤਾ ਜੀ ਅਸੀਂ ਪੰਜਾਬ ਦੇ ਲੋਕਾਂ ਦੀ ਜਾਨ ਜੋਗੇ ਵੀ ਗਏ ਜੀ ਇਸ ਕਰਕੇ ਮੈਂ ਤੁਹਾਡੇ ਥੂ ਕਹਿਣਾ ਚਾਹੁੰਦਾ ਕਿ ਨਾ ਤੇ ਸੁਖੀ ਰੰਧਾਵੇ ਦਾ ਕੋਈ ਸਟੈਂਡ ਹੈ ਉਹ ਵੀ ਕੱਚਾ ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਵਾਹ ਦਾ ਸਟੈਂਡ ਰਿਹਾ ਹਮੇਸ਼ਾ ਸਤਾ ਦੇ ਨਾਲ ਰਹਿੰਦੇ ਆ ਉਹ ਬੇਸ਼ੈ ਉਹ ਅਜਿਹੀ ਬਹੁਤ ਸਿਰ ਪਹਿਲਾ ਉਹਨਾਂ ਦੀ ਹਿਸਤੀ ਹੈ ਕਿ ਜਿਹਦਾ ਬਾਦ ਉਹਦੇ ਦੇ ਹਮੇਸ਼ਾ ਹੀ ਰਾਜਪੂਤ ਹੀ ਰਹੇ ਦੀਲਾਵਾਜ ਉਹਦੇ ਪੁੱਤ ਰਹੇ ਹੋ ਉਹ ਕਿਹੋ ਜਿਹੇ ਵੀ ਬਣਦੇ ਇਸ ਕਰਕੇ ਰਵਾਤ ਸਾਹਿਬ ਇਸ ਟਾਈਮ ਦੇ ਉੱਤੇ ਤੁਸੀਂ ਜਿਹ ਚਾਲ ਚੱਲ ਰਹੇ ਹੋ ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦਾ ਹੈ ਪੰਜਾਬੀਆਂ ਨੂੰ ਇਹ ਨਹੀਂ ਸਮਝਿਆ ਇਦਾਂ ਨਾ ਕਰਿਆ ਕਰੋ ਕਿਉਂਕਿ 4 ਸਾਲ ਹੀ ਲੱਗੇ ਤੁਹਾਡੇ ਬਿਆਨਾਂ ਤੇ 4 ਸਾਲ ਹੀ ਪਹਿਲਾਂ ਤੁਸੀਂ ਪੌਣੇ 2 ਮਹੀਨੇ ਦੇ ਜੀ ਮੰਤਰੀ ਬਣੇ ਸੀਗੇ 4 ਸਾਲ ਪਹਿਲੇ ਬਹੁਤ ਜੱ ਲੰਮਾ ਸਮਾਂ ਦੀ 21 ਜੀ ਤੁਸੀਂ ਪਾਉਣੇ ਦੋ ਮੀਲ ਵਾਲੇ ਮੁੱਖ ਮੰਤਰੀ ਬਣੇ ਸੀਗੇ ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸਨਾਈਆਂ ਕੀ ਕਹਿੰਦੇ ਇਦੋਂ ਕੈਪਟਨ ਬਾਰੇ ਉਦੋਂ ਦੀ న్యూਸਪੇਪਰ ਤੁਹਾਡੇ ਅੱਗੇ ਰੱਖੀਏ ਇਸ ਕਰਕੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਦੇ ਤੇ ਕੈਪਟਨ ਵੀ ਆਪਣੀ ਜ਼ੁਬਾਨ ਦਾ ਕੱਚਾ ਹੁੰਦੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ ਮੈਂ ਇਹ ਮੀਡੀਆ ਦੇ ਲਈ ਸੁਖੀ ਰੰਧਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ ਇਹ ਪੰਜਾਬ ਨੂੰ ਫਿਰ ਤੋਂ ਲੁੱਟਣਾ ਚਾਹੁੰਦੇ ਆ ਇਹ ਲੱਭਦੇ ਆ ਕਿ ਪਤਾ ਨਹੀਂ ਕੋਈ ਕੋੜਾ ਚੰਗਾ ਮਿਲ ਜੇ ਉੱਤੇ ਚੜ ਕੇ ਫਿਰ ਚੰਡੀਗੜ੍ਹ ਤੋਂ ਚੱਲ ਜੀਏ ਪਰ ਪੰਜਾਬੀ ਕਾਂਗਰਸ ਨੂੰ ਜਾਣਦੇ ਪੰਜਾਬੀਆਂ ਨੇ ਜਿਹੜਾ ਪਾਈ ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ ਉਤੋਂ ਵੀ ਭੈੜਾ ਫਤਵਾ ਦੇਣਗੇ ਉਦੋਂ ਦੇ 17 ਕੇ 16 ਆ ਗਿਆ ਐਸਾ ਉਹ ਵੀ ਦੀਆਂ ਹੁੰਦੀਆਂ ਕਿਉਂਕਿ ਇਹਨਾਂ ਦੀ ਜਿਹੜੀ ਲੜਾਈ 500 ਕਰੋੜ 350 ਕਰੋੜ ਪਤਾ ਨਹੀਂ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ ਕੀ ਕਰਦੇ ਆ ਇਹ ਕੀ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ ਕੌਣ ਇਹਨਾਂ ਚੋ ਹੀਰੋ ਕੌਣ ਇਹਨਾਂ ਚੋ ਵਿਲਨ ਆ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਸੁਖੀ ਦਾ ਬਿਆਨ ਜਿਹੜਾ ਮੈਂ ਸਮਝਦਾ ਕਿ ਜਿਹੜੇ ਉਹਨੇ 21 ਜਿਹ ਬਿਆਨ ਦਿੱਤੇ ਆਪ ਜੀ मिनिस्टर ਬਣ ਲਈ ਐਨ ਉਲਟਾ ਦਾ ਬਿਆਨ ਆ ਉਹ ਸੁਖੀ ਦਾ ਹਵ ਆ ਆਪ ਖੁਦ ਕੇਂਦਰ ਦੇ ਨਾਲ ਭਾਜੀਪੀ ਦੇ ਨਾਲ ਕਿਤੇ ਨਾ ਕਿਤੇ ਲਿੰਕ ਦੇ ਵਿੱਚ ਆ ਉਦੋਂ ਭਾਜੀਪੀ ਦੇ ਵਿੱਚ ਸ਼ਾਮਲ ਹੋਣਾ ਚਾਹ